ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਜਸਵੰਤ ਦੇ ਫਾਰਮ ਤੇ ਪਹੁੰਚੇ ਆ। ਇੱਕ ਜਰਸੀ ਦੇ ਵਿੱਚ ਵੈੜ ਲੈ ਕੇ ਆਇਆ, ਦੂਸਰਾ ਸੂਆ ਜਿਹੜੀ ਸੂਈ ਹੋਈ ਆ, ਮੇਲ ਕਾਫ ਬੱਚਾ ਮਗਰ, ਵੀਹ ਪਲੱਸ ਦੁੱਧ ਤੋਂ ਜਿਹੜੀ ਸਟਾਰਟਿੰਗ ਕੀਤੀ ਇਹਨੇ ਤੇ ਗਰਮੀਆਂ ਦਾ ਜਿਹੜਾ ਤੋਹਫਾ ਹੀ ਆ ਸੱਜਣੋ। ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਜੇ ਆਪਣੀ ਖਰੀਦਦਾਰੀ ਕਰ ਸਕੇ ਜੀ। ਆਓ ਕਰੀਏ ਡਿਟੇਲ ਸਾਂਝੀ, ਪੁੱਛ ਕੇ ਅੱਜ ਦੇ ਭਾਅ ਪੱਤੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ ਠੀਕ ਜੇ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਕਿਰਪਾ।
ਐ ਕਿਰਪਾ, ਚੜ੍ਹਦੀ ਕਲਾ ਜੀ।
ਚਲੋ ਜੀ, ਵਪਾਰ ਦਾ ਕਾਰੋਬਾਰ ਠੀਕ ਆ।
ਹਾਂਜੀ ਹਾਂਜੀ, ਵਧੀਆ।
ਇੱਕੋ ਅੱਜ ਫਿਰ ਵੈੜ?
ਅੱਜ ਇੱਕੋ ਹੀ ਆ ਵੀਰ ਜੀ।
ਠੀਕ ਆ।
ਹਾਂਜੀ, ਜਸਵੰਤ ਸਿੰਘ ਹੈ ਜੀ।
ਨਾਮ ਜੀ? ਪਿੰਡ?
ਵਾੜਾ ਤੇਲੀਆਂ ਜੀ।
ਠੀਕ ਆ ਜੀ। ਤੇ ਅਲਗੋਂ ਦੀਆਂ ਬਾਈਕਾਂ ਨਹੀਂ ਵੈਸੇ ਆ ਜਾਂਦੀਆਂ?
ਹਾਂਜੀ। ਹਾਂ, ਅਲਗੋਂ ਦੀਆਂ ਬਾਈਕਾਂ।
ਪਿੰਡ ਅਲਗੋਂ ਦੀਆਂ ਬਾਈਕਾਂ ਆ ਜਾਂਦੀਆਂ ਤੇ ਵਾੜਾ ਤੇਲੀਆਂ ਵੀ ਲਾਗੇ ਆ ਤੇ ਵਲਟੋਹਾ ਨਗਰ ਵੀ ਲਾਗੇ ਹੀ ਆ।
ਉਹ ਵੀ ਲਾਗੇ, ਇਹਦੇ ਸੈਂਟਰ ਦੇ ਵਿੱਚ ਪੈ ਜਾਂਦਾ ਜੀ।
ਹਾਂ, ਛੰਨਾ ਸਰਜਾ ਮਿਰਜ਼ਾ ਵੀ ਨੇੜੇ ਹੀ ਆ ਜਾਂਦਾ।
ਭਿੱਖੀਵਿੰਡ ਤੋਂ ਛੇ ਸੱਤ ਕਿਲੋਮੀਟਰ ਅੱਗੇ ਆਉਂਦਾ ਹੈ।
ਹਾਂ, ਤੇ ਬਾਈ ਜੀ ਆਪਣਾ ਨੰਬਰ ਹੈ?
ਅਠਾਸੀ ਨੌ ਇਕਿਆਸੀ ਬੱਤੀ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਕਰੀਏ ਫਿਰ, ਤੋਰਾ ਤਰਾ ਕਰਵਾਈਏ। ਤੇ ਕਿੰਨਾ ਦੁੱਧ ਤੋਂ ਸਟਾਰਟਿੰਗ ਆ?
ਇਹ ਵੀਹ ਕਿਲੋ ਆ ਜੀ ਹੁਣ ਵੀਰ ਜੀ।
ਸੂਆ ਬਸ ਕਿੰਨ ਪੰਜਾਬ ਵਾਲੀ, ਹਿਮਾਚਲ ਵਾਲੀ ਨਹੀਂ ਆ।
ਦੂਜਾ, ਪੰਜਾਬ ਵਾਲੀ ਜਰਸੀ ਪਿਓਰ ਹੈ।
ਤੇ ਕਿੰਨੇ ਦਿਨਾਂ ਦੀ ਇਹ ਸੂਈ ਹੋਈ ਆ?
ਹਾਂ, ਪੰਜਾਬ। ਅੱਜ ਤਾਂ ਇਹਨੂੰ ਦਸ ਗਿਆਰਾਂ ਦਿਨ ਹੋ ਗਏ ਸੂਈ।
ਠੀਕ ਹੈ, ਮੈਲੇ ਤੇਰੇ ਚੱਲਣਾ ਹੈ।
ਹਾਂ, ਆਏ ਮੈਲਾ ਕੱਲ ਥੋੜਾ ਥੋੜਾ ਜਿਹਾ ਮਾਰਨ ਦੇ ਜੇ, ਸਟਾਰਟਿੰਗ ਕਰਨ ਦੇ ਹੀ ਆ।
ਸਟਾਰਟਿੰਗ ਹੋ ਗਈ ਆ ਸ਼ੁਰੂ ਹਨਾ।
ਹੋ ਗਈ, ਹਾਂਜੀ।
ਦੁੱਧ ਫਿਰ ਦੋ ਦੋ ਤਿੰਨ ਕਿਲੋ ਹੋਰ ਕਰ ਜੂ ਤੁਹਾਡੇ ਆੜੀਆਂ ਭਰੂਗੀ ਹਨਾ, ਬੜੇ ਆਰਾਮ ਨਾਲ।
ਚੌਵੀ ਪੱਚੀ ਕਿਲੋ ਭਰੂ। ਪਹਿਲਾਂ ਨੇ ਵੀਹ ਕਿਲੋ ਦਿੱਤਾ ਤੇ ਹੁਣ ਪੱਚੀ ਛੱਬੀ ਕਿਲੋ ਭਰੂਗੀ ਬੱਚੀ।
ਠੀਕ ਆ,
ਵੀਹ ਤੇ ਹੁਣ ਹੈਗਾ, ਠੰਡਾ ਕਰਕੇ ਆਇਆ, ਲੀਟਰ ਮਾਰ ਕੇ ਆਇਆ ਦੋ ਟਾਈਮ ਕਰਕੇ।
ਬੜੇ ਆਰਾਮ ਨਾਲ। ਵਾਹ ਜੀ ਵਾਹ, ਮੈਂ ਨਾ ਕਮਾਲ ਹੀ ਕੀਤੀ ਜਿਹਦੇ ਪੂਰਾ ਐਂ ਪੂਰੀ ਜਾਂ ਦਿਲੋਂ ਸਾਂਭੀ ਹਨਾ।
ਸੋਹਣੀ ਐ ਤਣੀ ਪਈ ਹੈ ਕਰਮ ਵਾਲੀ ਦੇ।
ਹਾਂ, ਖੁੱਲ ਗਈ, ਤੋਰਾ ਕਰਵਾਈਏ ਚੈੱਕ।
ਚਲੋ
ਸੱਜਣੋ ਥਣ ਦਾ ਮਾਰਕਾ ਵੇਖੋ ਨਾ ਤੇ ਸਿਉ ਬੇਰ ਵਰਗਾ ਮੋਟਾ ਮੋਟਾ ਹਨਾ।
ਹਾਂਜੀ, ਬਹੁਤ ਜ਼ਿਆਦਾ ਹੀ ਵੇਖੋ ਇਧਰ, ਬਹੁਤ ਜ਼ਿਆਦਾ ਇਧਰ ਇੱਥੋਂ ਐ ਥਾਂ ਥੋਣਾ ਪੂਰਾ ਬੋਲ ਲੱਗਾ ਤੇ।
ਚੋਣ ਚਾਣ ਬੜੀ ਪੋਲੀ ਹੋਊਗੀ ਤੇ ਹਾਂ, ਵਾਹ ਜੀ ਵਾਹ, ਕਮਾਲ ਆ ਪੂਰੀ। ਕਰਮਾਂ ਵਾਲੀ ਜਿੰਦੀ ਰਵੇ, ਜਿੰਦੇ ਘਰੇ ਜਾਵੇ ਭਾਗ ਲਾਵੇ।
ਹਾਂਜੀ,
ਤੇ ਮੇਲ ਕਾਫ ਆ ਤੇ ਮੈਲੇ ਤੋਂ ਸਟਾਰਟਿੰਗ ਅਜੇ ਸ਼ੁਰੂ ਹੋ ਸ਼ੁਰੂਆਤ ਕੀਤੀ ਆ ਵੀ ਦੋ ਕਿਲੋ ਦੋ ਤਿੰਨ ਕਿਲੋ ਖੰਡ ਜਿਹੜਾ ਦੁੱਧ ਹੋਰ ਕਰ ਸਕਦੀ ਹੈ।
ਹਾਂ, ਚੌਵੀ ਪੱਚੀ ਸੌਖਾ ਦਊ।
ਹਾਂ, ਚੌਵੀ ਪੱਚੀ ਕਿਲੋ ਸੌਖਾ ਜਿਹੜਾ ਦੁੱਧ ਭਰੂਗੀ ਬਾਈ ਕਹਿੰਦਾ।
ਹਾਂਜੀ,
ਪੰਜਾਬ ਵਾਲੀ ਆ, ਵੱਡੀ ਆ, ਛੋਟਾ ਮੀਡੀਅਮ ਸਾਈਜ਼ ਜਿਹੜਾ ਆਮ ਹਿਮਾਚਲ ਵਾਲੀਆਂ ਉਹ ਨਹੀਂ ਆ ਗੱਲ ਜੀ। ਠੀਕ ਹੈ ਜੀ, ਵਾਹ ਜੀ ਵਾਹ।
ਵੀਹ ਕਿਲੋ ਤਾਂ ਹੁੰਦੇ ਵਾ ਠੰਡਾ ਕਰਕੇ ਦੋ ਟਾਈਮ ਐ ਚਵਾ ਕੇ ਲੀਟਰ ਮਾਰ ਕੇ।
ਅੱਛਾ, ਵੀਹ ਕਿਲੋ ਪੂਰਾ। ਠੀਕ ਹੈ ਜੀ। ਸੱਜਣੋ ਜਿਹਨੇ ਘਰੇ ਰੱਖਣੀ ਆ, ਗਾਂਹ ਹੁਣ ਝੋਨੇ ਝਾਨੇ ਲੱਗਣੇ ਆ, ਗਰਮੀ ਆ ਗਈ ਹੈ ਨਾ, ਉਹ ਸਮਝ ਲਓ ਕਿ ਮੱਝ ਹੀ ਖਰੀਦਣ ਦਿਆ।
ਹਾਂ, ਫੈਂਡ ਵੀ ਵੀਰ ਜੀ ਇਹਦੀ ਚਾਰ ਸੱਤ ਫੈਂਡ ਹੈ, ਉਨੱਤੀ ਗ੍ਰੈਵਿਟੀ ਹੈ,
ਵਾਹ ਜੀ ਵਾਹ, ਚਾਰ ਸੱਤ ਫਰੰਟ ਤੇ ਉਨੱਤੀ ਗ੍ਰੈਵਿਟੀ ਆ ਗਈ ਹਨਾ। ਚਲੋ ਵਾਹ ਜੀ ਵਾਹ।
ਸੈਂਤੀ ਅਠੱਤੀ ਰੁਪਈਆ ਲੱਗਦਾ।
ਤੇ ਝੁੰਗੀ ਆ, ਨਿੱਕਾ ਨਿੱਕਾ ਸਿੰਗ ਆ, ਕੋਈ ਜ਼ਿਆਦਾ ਸਿੰਗ ਵੱਡਾ ਨਹੀਂ ਆ ਕਿ ਬਲਦਾਂ ਵਾਲਾ ਸਿੰਗ ਨਹੀਂ ਕਿ ਜਿਵੇਂ ਕਹਿ ਦਈਏ, ਬਿਲਕੁਲ ਪੋਟਾ ਪੋਟਾ ਸਿੰਗ ਜਿਹਾ।
ਨਹੀਂ ਜੀ ਨਹੀਂ, ਕੋਈ ਵੱਟਾ ਨਹੀਂ ਇਹਦਾ ਹੈ,
ਹਾਂ ਲੈ ਜਾਓ, ਇਹਦੇ ਸਿੰਗ ਦਾ ਕੋਈ ਡਰ ਨਹੀਂ ਆ। ਲਓ ਜੀ, ਬਹੁਤ ਸੋਹਣਾ ਤੋਰਾ ਤਾਰਾ ਹੈ ਕਰਮਾਂ ਵਾਲੀ ਦਾ।
ਬਹੁਤ ਜ਼ਿਆਦਾ ਹੈ।
ਹੂੰ ਤੇ ਆਪਦੇ ਵਜਨ ਨਾਲੋਂ ਭਾਂਡਾ ਜ਼ਿਆਦਾ ਥੱਲੇ ਆ, ਜਿੰਨਾ ਆਪਦਾ ਵਜਨ ਹੈ ਸੱਜਣੋ ਉਦੋਂ ਜ਼ਿਆਦਾ ਥੱਲੇ ਲੇਵਾ ਲਈ ਬੈਠੀ, ਜਿਵੇਂ ਨਾ ਮਸ਼ਕ ਜਿਹੜੀ ਪਾਣੀ ਵਾਲੀ ਕਹਿ ਦਈਏ ਮੰਡੀਆਂ ਦੇ ਵਿੱਚ ਲਈ ਫਿਰਦੇ ਹੁੰਦੇ ਮੇਰੇ ਭਰਾ, ਉਹਨਾਂ ਜਿੱਡਾ ਲੇਵਾ ਬੰਨੀ ਬੈਠੀ ਆ।
ਹਾਂ, ਉਹਨੇ ਉਤੋਂ ਉਹਨੇ ਉਤੋਂ ਉਹਨੇ ਥੱਲੇ ਕਰਨ ਵਾਲੀ ਹੈ।
ਹਾਂ ਤੇ ਬਹੁਤ ਸੋਹਣੀ ਵਹਿੜ ਆ। ਉਮੀਦ ਕਰਦੇ ਆ ਕਿ ਜ਼ਰੂਰ ਤੁਹਾਡੇ ਮਨ ਨੂੰ ਲੱਗੂਗੀ, ਤੋਹਫਾ ਕੱਢ ਕੇ ਲਿਆਂਦਾ ਹੈ। ਠੀਕ ਆ, ਤੁਸੀਂ ਮੰਡੀਆਂ ਦੇ ਵੀ ਭਾਅ ਭੱਤੇ ਵੇਖੇ ਆ ਤੇ ਅੱਜ ਬਾਈ ਜਸਵੰਤ ਦਾ ਭਾਅ ਵੀ ਵੇਖਿਓ।
ਹਾਂਜੀ,
ਦੇਣ ਵਾਲੀ ਗੱਲ ਕਰਨੀ ਆ, ਬੰਨਣ ਵਾਲੀ ਗੱਲ ਨਹੀਂ ਕਰਨੀ। ਬੱਚੀ ਸੋਹਣੀ ਆ, ਕਿਉਂਕਿ ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋਊਗਾ। ਤੇ ਬਾਈ ਜੀ ਦੀ ਕੀਮਤ ਨੂੰ ਹਿਸਾਬ ਲਾਈਏ ਤੇ ਪਾਈਏ ਚਾਨਣਾ, ਕਿੰਨੇ ਕੁ ਦੀ ਫਿਕਸ ਜੀ ਦੇ ਦਈਏ?
ਵੈਸੇ ਤੇ ਚਲੋ ਵੀਰ ਜੀ ਤੁਹਾਨੂੰ ਪਤਾ ਬਾਹਰ ਦਾ ਹੈ ਭਾੜ ਕੁੱਤੇ ਦਾ, ਸੱਤਰ ਵੀ ਮੁੱਲ ਕਰ ਸਕਦੇ, ਪਚੱਤਰ ਵੀ ਜਾਂਦੀ ਵੀ ਹੈ, ਸਾਰਾ ਕੁਝ ਜਾਂਦਾ ਹੈ।
ਹਾਂ ਹਾਂ ਹਾਂ
ਮੁੱਲ ਪੈਂਹਠ ਕਰਨਾ, ਜੈਸ ਨੂੰ ਸੱਠ ਦੀ ਦੇ ਦਾਂਗੇ ਬੱਚੀ।
ਅੱਛਾ, ਵਾਹ ਜੀ ਵਾਹ, ਉਹ ਚੋਂ ਸਾਡਾ ਪਿਆਰ ਮੁਹੱਬਤ ਦੋ ਹਜ਼ਾਰ ਕਰ ਦਈਏ, ਪਹਿਲੀ ਵੀਡੀਓ ਆ।
ਆਹ ਉਹ ਉਹ ਤੁਹਾਡਾ ਵੇਖ ਲਓ,
ਠੀਕ ਆ, ਭਾਵੇਂ ਤੁਹਾਨੂੰ ਕਸਾਰਾ ਹੀ ਲੱਗਦਾ ਹੋਵੇ, ਪਰ ਤਾਂ ਹਾਂ ਜੀ ਪੋਲੇ ਜੇ ਮੂੰਹ ਚੋਂ ਹਾਂ ਕਰਤੀ, ਸਾਡੇ ਲਈ ਇੱਕ ਗ੍ਰਾਮ ਨਹੀਂ ਸੋਚਿਆ ਨਾ।
ਚਲੋ ਕਰ ਲਓ ਕਰ ਲਓ, ਹੁੰਦਾ ਪਰ ਧੱਕਾ ਹੀ ਐ ਤੁਹਾਨੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੋਈ ਗੱਲ ਨਹੀਂ ਵੀਰ ਜੀ, ਜੇ ਤੁਸੀਂ ਕਹੇ ਤਾਂ ਤੇ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ।
ਧੰਨਵਾਦ ਤੁਹਾਡਾ, ਦਿਲੋਂ ਸਲੂਟ ਹੈ ਤੁਹਾਨੂੰ। ਤੇ ਹਾਂ ਬਹੁਤ ਵਧੀਆ, ਤਾਂ ਰੇਟ ਜਾਇਜ਼ ਆ, ਕਿਉਂਕਿ ਚੀਜ਼ ਦੇ ਹਿਸਾਬ ਨਾਲ, ਮਾਰਕੀਟ ਦੇ ਹਿਸਾਬ ਨਾਲ ਕੰਮ ਚੱਲਦਾ ਅੱਜ ਕੱਲ੍ਹ।
ਹਾਂਜੀ ਹਾਂਜੀ
ਜਿਹੋ ਜਿਹਾ ਜਿੰਨਾ ਕੁ ਕੰਪੀਟੀਸ਼ਨ ਹੋਵੇ ਜਿਹੋ ਜਿਹਾ ਪਸ਼ੂ ਦਾ ਹਨਾ, ਉਹ ਹਿਸਾਬ ਨਾਲ ਮਾਰਕੀਟ 'ਚ ਰੇਟ ਪੈਂਦਾ ਇਹ।
ਹਾਂਜੀ, ਭਾਅ ਦੇ ਨਾਲ ਹੀ ਚੱਲਣਾ ਵੀਰ ਜੀ ਹੈਂ।
ਹਾਂ ਤੇ ਵੈੜ ਚੰਗੀ ਆ, ਪਸੰਦ ਜ਼ਰੂਰ ਲੱਗੂਗੀ।
ਬਾਕੀ ਚਲੋ ਤੁਹਾਡਾ ਮੈਂ ਸਤਿਕਾਰ ਪਹਿਲੀ ਵੀਡੀਓ ਮੋੜ ਨਹੀਂ ਸਕੇ ਜੋ ਤੁਸੀਂ ਕਿਹਾ ਕਰਦਾ।
ਠੀਕ ਠੀਕ ਹੈ, ਕੋਈ ਨਹੀਂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਧੰਨਵਾਦ। ਹਾਂਜੀ।